ਜੀ ਇਹਨਾਂ ਦਾ ਜਿਹੜਾ
ਇਹਨਾਂ ਦਾ ਉਹ ਤਾਂ ਸਾਢੇ ਪੰਜ ਕੁਇੰਟਲ ਤੋਂ ਪਲੱਸ। ਪਹੁੰਚ ਦਾ ਕਿਰਾਇਆ ਦੇਣਾ ਪੈਂਦਾ। ਹਾਂਜੀ, ਆਪ ਹੀ ਲੈ ਜਾਂਦੇ। ਸ਼ਾਇਦ ਪਚਵੰਜਾ ਤੋਂ ਤਾਂ ਪਲੱਸ ਹੋਣੇ ਚਾਹੀਦੇ। ਈਗਲ ਮਾਡਲ ਆ ਇਹ। ਟਰੈਕਟਰ ਕਿਹੜਾ? ਹਾਂਜੀ, ਅੱਠ ਫੁੱਟਾ। ਟਰੈਕਟਰ ਦੀ ਨਹੀਂ, ਆਪਾਂ ਕਿਹੜੇ ਟਰੈਕਟਰ ਨਾਲ ਤੁਸੀਂ ਯੂਜ਼ ਕਰਨਾ, ਫਿਰ ਉਹਦੇ ਹਿਸਾਬ ਨਾਲ ਸ਼ਾਫਟ ਦੇ ਗੇੜੇ ਬਣਾ ਦਿੰਦੇ।
ਗੁੜੇ ਆ ਗਿਆ Brown kudi ਕੋਲੇ ਤੇ ਸੱਤੀ ਨੇ ਇੱਥੇ ਬਣਾਉਣੇ ਆ ਹਲ ਬਾਈ ਨੇ। ਸਤਿ ਸ਼੍ਰੀ ਅਕਾਲ। ਤੇ ਪਹੁੰਚ ਚੁੱਕੇ ਆਪਾਂ ਤੇ ਆ ਗਏ ਮੈਮ ਆਪਣੇ ਕੋਲ ਸਾਹਮਣੇ ਆ ਗਿਆ। ਨਵੀਂ ਵਰਕਸ਼ਾਪ ਜਿਹੜੀ ਬਣਾਈ ਆ, ਸਾਈਡ ਤੇ ਆਏ ਆ ਲੈ ਕੇ ਆਪਾਂ ਨੂੰ, ਇੱਥੇ ਰੈਡੀ ਕੀਤੇ ਹੋਏ ਆ, ਖੜਾ ਆਂਦੇ ਆ। ਤੇ ਬਾਕੀ ਗੱਲਬਾਤ ਕਰਦੇ ਹਾਂ, ਦੱਸਾਂਗੇ ਕੀ ਰੇਟ ਕੀ ਬਣਿਆ। ਕਿੰਨੀ ਤਰੀਕ ਮਿਲਦੀ ਸੱਤੀ? ਇਹ ਕਿੰਨੀ ਕਹਿੰਦੇ ਸੀ? ਬਾਈ ਬਾਈ ਤਰੀਕ ਦੀ ਸਾਨੂੰ ਮਿਲ ਰਹੀ ਆ ਡੇਟ। ਬਾਕੀ ਦੇਖਦੇ ਹਾਂ ਜੇ ਪਹਿਲਾਂ ਦਾ ਹੋ ਗਿਆ ਤੇ। ਕਿੰਨਾ weight ਹੈ ਜੀ ਇਹਨਾਂ ਦਾ ਜਿਹੜਾ
ਇਹਨਾਂ ਦਾ ਉਹ ਤਾਂ ਸਾਢੇ ਪੰਜ ਕੁਇੰਟਲ ਤੋਂ ਪਲੱਸ। ਇਹਨਾਂ ਦਾ ਮੈਨੂੰ ਪਤਾ ਨਹੀਂ, ਇਹ ਮਤਲਬ ਉਹ ਹਾਂ ਇਹ ਛੱਡ ਕੇ ਗਏ ਸੀਗੇ, ਕਿਸੇ ਹੋਰ ਦੇ ਆ ਇਹ, ਤੇ ਉਹ ਉਹਨਾਂ ਦੇ ਰੱਖੇ ਹੋਏ ਆ ਵੀ ਜੇ ਕੋਈ ਕਸਟਮਰ ਆਉਂਦਾ ਤਾਂ ਦੇਖ ਲਓ ਜਿੱਦਾਂ।
ਟਰਾਲੀ ਤੁਸੀਂ ਬਣਾਈ ਹੈ ਜੀ?
ਹਾਂ, ਮੈਂ ਹੀ ਬਣਵਾਈ। ਹਾਂਜੀ, ਇਹੀ ਮਿਲੂਗੀ। ਟਾਈਮ ਚੈੱਕ ਕਰ ਲਓ ਇਹਦੀ, ਇੱਕ ਇੰਚੀ ਮੋਟੀ ਆ।
ਹਾਲੇ ਪਹੁੰਚਦੇ ਕਰਦੇ ਕੋਈ ਵੀ ਸੰਦ ਲੈ ਕੇ ਜਾਣਾ ਤਾਂ ਪਹੁੰਚ ਹੁੰਦੀ ਹੈ ਇਹਦੇ ਬਾਰੇ।
ਪਹੁੰਚ ਦਾ ਕਿਰਾਇਆ ਦੇਣਾ ਪੈਂਦਾ। ਹਾਂਜੀ, ਆਪ ਹੀ ਲੈ ਜਾਂਦੇ।
ਬਣਵਾ ਦਿਓ ਜੀ ਪੰਦਰਾਂ ਜੀ।
ਲੈ ਵੀ ਡਨ ਹੋ ਗਈ।
ਇੱਕ ਤਾਂ ਦੇ ਨਹੀਂ ਦਿੱਤਾ, ਇੱਕ ਇੱਥੇ ਕਿ ਪਿਆ ਵਿੱਚ ਹਲਾ।
ਰੋਟਾਵੇਟਰ ਕਿੱਥੋਂ ਵਾਲੇ?
ਇਹ ਪੀਡੀਸੀ ਵਾਲਿਆਂ ਦਾ, ਰਾਜਪੁਰੇ ਵਾਲਿਆਂ ਦਾ। ਬਹੁਤ ਵਧੀਆ ਹੈ ਬਲੇਡ। ਮੈਨੂੰ ਏਦਾਂ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ ਬਲੇਡਾਂ ਬਾਰੇ। ਆਈ- ਮੈਨੂੰ ਲੱਗਦਾ ਸ਼ਾਇਦ ਪਚਵੰਜਾ ਤੋਂ ਤਾਂ ਪਲੱਸ ਹੋਣੇ ਚਾਹੀਦੇ। ਪਚਵੰਜਾ ਬਲੇਡਾਂ ਬਾਰੇ ਨਹੀਂ ਮੈਨੂੰ ਤਾਂ ਫੁੱਟਾਂ ਦੇ ਹਿਸਾਬ ਦੇ ਨਾਲ ਪਤਾ। ਰੋਟਾਵੀਟਰ ਬਹੁਤ ਵਧੀਆ ਆ ਪਈ ਆ।
ਇੱਦਾਂ ਬਣਨੀ ਉਹ ਇੱਧਰ ਰਹਿਣ ਦੇ। ਛੱਟੀ
ਪਰ ਇਹ ਛੋਟਾ ਹੈ ਨਾ।
ਆ ਵੱਡਾ ਬਣਨਾ।
ਵੱਡਾ ਬਣਨਾ ਇਹਨਾਂ।
ਇੱਕ ਸਿੱਧਾ ਹੁੰਦਾ ਤਾਂ।
ਕਿੰਨੇ ਬਲੇਡ?
ਪੰਜ।
ਇਹ ਅਸੀਂ ਭੇਜਣਾ ਅੰਦਰ ਪਵੇ ਫਿਰ।
ਕੱਲਾ ਹੀ।
ਇਹਦਾ ਤਾਂ ਬਣਿਆ ਨਹੀਂ ਹੈ। ਇਦਾਂ ਦੀ ਚੀਜ਼।
ਬਾਰਾਂ ਪੰਜਾ ਸੱਠ, ਸੱਠ ਚੌਂਹਠ, ਸੱਠ, ਹਾਂ ਇੰਨੇ ਕੀ। ਈਗਲ ਮਾਡਲ ਆ ਇਹ। ਰੂਟਾਵੀਟਰ ਬਹੁਤ ਵਧੀਆ ਆ, ਉਹ ਗਾਰੰਟੀ ਆ ਜਿਵੇਂ ਹਲਾਂ ਦੀ ਜਾਂ ਇਹਦੀ।
ਗੇਅਰ ਕਿਹੜਾ ਲੱਗਿਆ?
ਗੇਅਰ ਬਾਕਸ ਅੰਦਰ ਹੀ ਬਣਾਉਂਦੇ ਆ, ਉਹ ਲੱਗੇ ਥਾ ਸਾਈਡ ਤੇ। ਆ ਇੱਧਰ ਇੱਧਰ।
ਵਿੱਚ।
ਹਾਂਜੀ, ਇਹ ਜਿੱਦਾਂ ਟਰੈਕਟਰ ਦੀ ਅ, ਸ਼ਾ- ਅ, ਟਰੈਕਟਰ ਕਿਹੜਾ? ਹਾਂਜੀ, ਅੱਠ ਫੁੱਟਾ। ਟਰੈਕਟਰ ਦੀ ਨਹੀਂ, ਆਪਾਂ ਕਿਹੜੇ ਟਰੈਕਟਰ ਨਾਲ ਤੁਸੀਂ ਯੂਜ਼ ਕਰਨਾ, ਫਿਰ ਉਹਦੇ ਹਿਸਾਬ ਨਾਲ ਸ਼ਾਫਟ ਦੇ ਗੇੜੇ ਬਣਾ ਦਿੰਦੇ ਇਹਦੇ ਉਹਦੇ ਉੱਤੇ।
ਰੈਟਰੋ ਮਾਰ ਸੌ ਦੀ ਕਰਨਾ।
ਹਾਂ, ਅੱਠ ਸੌ ਪਚਵੰਜਾ ਨਾਲ ਵੀ ਚੱਲ ਜੀ।
ਲੋ ਵੀ ਦੋਸਤੋ, ਆਪਣੀ ਅਠਾਰਾਂ ਤਰੀਕ ਹੋ ਗਈ ਹੈ ਡਨ। ਅਠਾਰਾਂ ਨੂੰ ਲੈ ਕੇ ਜਾਣਾ ਹਲ, ਤੇ ਹੋ ਸਕਦਾ ਸਤਨਾਮ ਕਹਿੰਦਾ ਮੈਂ ਰੋਟਾਵੀਟਰ ਵੀ ਲੈ ਜਾ। ਤੇ ਬਾਕੀ ਅਠਾਰਾਂ ਨੂੰ ਆਪਾਂ ਮੈਮ ਨਾਲ ਕਰਾਂਗੇ ਪੌਡਕਾਸਟ ਤੇ ਜਲਦੀ ਤੁਹਾਡੇ ਸਾਹਮਣੇ ਗੱਲਬਾਤ ਲੈ ਕੇ ਆਵਾਂਗੇ, ਕਿਵੇਂ ਇਹਨਾਂ ਦੀ ਲਾਈਫ ਹੁਣ ਕਿਵੇਂ ਚੱਲ ਰਿਹਾ work ਇਹਨਾਂ ਦਾ, ਤੇ ਸਾਰਾ ਦਿਖਾਵਾਂਗੇ ਤੁਹਾਨੂੰ।